ਹਾਲੇਲੂਇਆ। ਅੱਜ ਦਾ ਵਚਨ ਹੈਗਾ ਆਪਣਾ ਤੋਬਾ। ਹਾਲੇਲੂਇਆ। ਤੋਬਾ ਕੀ ਹੈ? ਹਾਲੇਲੂਇਆ। ਉਹਦੇ ਬਾਰੇ ਪੜ੍ਹਾਂਗੇ ਆਪਾਂ। ਇੱਥੇ ਲਿਖਿਆ ਹੈ, ਬਾਈਬਲ ਵਿੱਚ ਦੱਸਿਆ ਗਿਆ ਹੈ ਤੋਬਾ ਬਾਰੇ, ਮੱਤੀ 3 ਦੀ 2 ਚ ਕਹਿੰਦਾ, "ਤੋਬਾ ਕਰੋ ਕਿਉਂਕਿ ਜੋ ਸਵਰਗ ਦਾ ਰਾਜ ਨੇੜੇ ਹੈ।" ਹਾਲੇਲੂਇਆ। ਪਰਮੇਸ਼ਰ ਕੀ ਆ ਰਹੇ ਨੇ। ਅੱਗੇ ਲਿਖਿਆ ਹੈ, ਲੂਕਾ ਵਿੱਚ 13 ਦੀ 3 ਚ ਲਿਖਿਆ ਹੈ, यीशु कहते हैं, "नहीं, मैं तुमसे कहता हूँ, परंतु यदि तुम तौबा ना करो तो तुम सब इसी तरह नष्ट हो जाओगे।" ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ ਪਿਆ? ਜੇ ਤੁਸੀਂ ਮਾਫੀ ਨਾ ਮੰਗੀ ਤੇ ਮੈਂ ਨਾਸ਼ ਕਰ ਦਿਆਂਗਾ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਮਸੀਹ ਵੀ ਹੈਗੇ ਨੇ, ਪਰ ਨਾਸ਼ ਵੱਲ ਕੀ ਜਾ ਰਹੇ ਨੇ। ਹਾਲੇਲੂਇਆ। ਪਰਮੇਸ਼ਰ ਕੀ ਕਹਿੰਦਾ ਪਿਆ ਹੈ? ਤੁਸੀਂ ਮਸੀਹ ਨੂੰ ਮੰਨਦੇ ਹੋ, ਪਰਮੇਸ਼ਰ ਨੂੰ ਮੰਨਦੇ ਹੋ, ਪਰ ਤੁਹਾਡੇ ਕੋਲ ਗਲਤੀ ਹੁੰਦੀ ਹੈ, ਤੁਸੀਂ ਤੌਬਾ ਨਹੀਂ ਕਰਦੇ। ਹਾਲੇਲੂਇਆ। ਅੱਜ ਤੌਬਾ ਦੀ ਲੋੜ ਹੈ। ਜੇ ਤੌਬਾ ਕਰੋਗੇ, ਆਜ਼ਾਦੀ ਆਏਗੀ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਮੈਂ ਆ ਚੁੱਕਾ। ਹਾਲੇਲੂਇਆ। ਅੱਜ ਵਿਸ਼ਵਾਸ ਕਰਨ ਦੀ ਲੋੜ ਹੈ ਤੇ ਪਰਮੇਸ਼ਰ ਧਰਤੀ ਤੇ ਮੌਜੂਦ ਨੇ। ਹਾਲੇਲੂਇਆ। ਜਦੋਂ ਇੱਕ ਪਹਿਲੇ ਸਮੇਂ ਜਦੋਂ ਪਾਪ ਕਰਦੇ ਸੀ, ਉਦੋਂ ਬਲੀ ਚੜਾਈ ਜਾਂਦੀ ਸੀ। ਹਾਲੇਲੂਇਆ। ਲੋਕੀ ਕੱਟੇ ਵੱਛੇ ਲੈ ਕੇ ਜਾਂਦੇ ਸਨ ਯਾਜਕ ਕੋਲੋਂ, ਉਹਨਾਂ ਲਈ ਮਾਫੀ ਮੰਗਦਾ ਸੀ। ਹਾਲੇਲੂਇਆ। ਪਰਮੇਸ਼ਰ ਭੇਟ ਕਬੂਲ ਕਰਦਾ ਸੀ। ਅੱਜ ਕੀ ਏ? ਅੱਜ ਭੇਟ ਆਪਣਾ ਸਰੀਰ ਏ। ਰੋਮੀਆਂ 12 ਦੀ 1 ਚ ਲਿਖਿਆ ਹੈ, ਜਦੋਂ ਤੁਸੀਂ ਜਾਓਗੇ, ਪ੍ਰਾਰਥਨਾ ਕਰੋਗੇ, ਘੁਟਨੇ ਟੇਕੋਗੇ ਪਰਮੇਸ਼ਰ ਕਹੋ, ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਮੈਂ ਪਾਪੀ ਹਾਂ, ਮੈਨੂੰ ਮਾਫ ਕਰ। ਹਾਲੇਲੂਇਆ। ਪਰਮੇਸ਼ਰ, ਮੈਂ ਆਹ ਗਲਤ ਕੰਮ ਕੀਤਾ ਹੈ, ਆਹ ਚੀਜ਼ ਕੀਤੀ ਹੈ, ਮੈਨੂੰ ਛਡਾ, ਤੇ ਪਰਮੇਸ਼ਰ ਛਡਾਣਗੇ। ਹਾਲੇਲੂਇਆ। ਅੱਜ ਆਪਣੇ ਲੋਕ ਮਾਫੀ ਨਹੀਂ ਮੰਗਦੇ। ਹਾਲੇਲੂਇਆ। ਕੋਈ ਨਸ਼ਾ ਕਰ ਰਿਹਾ, ਨਸ਼ਾ ਹੀ ਕੀਤੀ ਜਾ ਰਿਹਾ ਹੈ। ਮਾਫੀ ਮੰਗੇ ਤੇ ਪਰਮੇਸ਼ਰ ਆਜ਼ਾਦ ਕਰੇ। ਹਾਲੇਲੂਇਆ। ਤੁਸੀਂ ਮਾਫੀ ਮੰਗੋਗੇ, ਆਜ਼ਾਦੀ ਪਾਓਗੇ। ਹਾਲੇਲੂਇਆ। ਅੱਜ ਮਾਫੀ ਮੰਗੋ, ਜੇ ਤੁਹਾਡੇ ਕੋਲ ਗਲਤੀ ਹੋਈ, ਤੁਸੀਂ ਮਾਫੀ ਮੰਗੋ, ਆਪਣੇ ਪਰਿਵਾਰ ਲਈ ਮੰਗੋ, ਆਪਣੇ ਭੈਣਾਂ ਭਰਾ ਲਈ ਮੰਗੋ। ਪਰਮੇਸ਼ਰ, ਇਹ ਬੱਚਾ ਨਹੀਂ ਪਿਤਾ ਪਰਮੇਸ਼ਰ, ਇਹ ਬੱਚੇ ਨੂੰ ਤੁਸੀਂ ਬਚਾਣਾ ਹੈ, ਇਹ ਨਹੀਂ ਚਾਹੁੰਦਾ ਤੁਹਾਨੂੰ, ਪਰਮੇਸ਼ਰ ਤੁਹਾਨੂੰ ਆਜ਼ਾਦ ਕਰੇਗਾ। ਹਾਲੇਲੂਇਆ। ਵਚਨ 'ਚ ਲਿਖਿਆ ਹੋਇਆ ਹੈ, ਕਹਿੰਦੇ ਤੁਹਾਡੇ ਵਿਸ਼ਵਾਸ ਨਾਲ ਤੁਹਾਡੇ ਭੈਣਾਂ ਭਰਾ, ਤੁਹਾਡੇ ਰਿਸ਼ਤੇਦਾਰ ਬਚਾਏ ਜਾਣਗੇ। ਹਾਲੇਲੂਇਆ। ਜਿਸ ਸਮੇਂ ਪੜ੍ਹਨੇ ਆ, ਪੌਲੁਸ ਤੇ ਸਿਲਾਸ ਨੂੰ ਜੇਲ੍ਹ ਵਿੱਚ ਲੈ ਗਏ ਸਨ। ਹਾਲੇਲੂਇਆ। ਕਲੀਸਿਆ ਨੇ ਕੀ ਮਨ ਲਾ ਕੇ ਕੀਤੀ? ਪ੍ਰਾਰਥਨਾ, ਤੇ ਸਵਰਗਦੂਤ ਉਸੇ ਸਮੇਂ ਆ ਗਏ ਸਨ। ਹਾਲੇਲੂਇਆ। ਉਹਨਾਂ ਦੇਖੋ ਜੇਲ੍ਹ ਦੀਆਂ ਨੀਹਾਂ ਹਿਲਾ ਦਿੱਤੀਆਂ ਤੇ ਦੇਖੋ ਵੇਖੋ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਹਾਲੇਲੂਇਆ। ਇੱਕ ਸਿਪਾਹੀ ਜਿਹੜਾ ਭੱਜ ਕੇ ਆਇਆ, ਕੀ ਕਹਿੰਦਾ? ਉਹ ਉਹਦੇ ਅੱਗੇ ਡਿੱਗ ਪਿਆ, ਕਹਿੰਦਾ, ਤੁਸੀਂ ਨਾ ਜਾਓ, ਜੇ ਤੁਸੀਂ ਗਏ ਚਲੇ ਤੇ ਰਾਜਾ ਮੈਨੂੰ ਮਾਰ ਦੇਵੇਗਾ। ਹਾਲੇਲੂਇਆ। ਉਸ ਸਮੇਂ ਉਹਨੇ ਘੁਟਨੇ ਟੇਕੇ, ਵਿਸ਼ਵਾਸ ਕੀਤਾ। ਉਸ ਦਿਨ, ਉਸ ਸਮੇਂ ਪੌਲੁਸ ਜਿਹੜਾ ਹੈਗਾ, ਪਤਰਸ ਹੈਗਾ ਸੀ, ਪੌਲੁਸ ਤੇ ਸਿਲਾਸ, ਉਹਨਾਂ ਨੇ ਉਹਨਾਂ ਨੇ ਕਿਹਾ, ਤੂੰ ਵਿਸ਼ਵਾਸ ਕਰ, ਤੂੰ ਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਹਾਲੇਲੂਇਆ। ਉਹਨੇ ਵੇਖੋ 5 ਮਿੰਟਾਂ ਵਿੱਚ ਵਿਸ਼ਵਾਸ ਕੀਤਾ, ਉਹਨੇ ਬਪਤਿਸਮਾ ਲਿਆ ਤੇ ਬਚਾਇਆ ਗਿਆ। ਹਾਲੇਲੂਇਆ। ਅੱਜ ਆਪਣੇ ਮਸੀਹ ਹੈਗੇ ਨੇ, 10-10 ਸਾਲ ਹੋ ਗਏ ਵਚਨ ਸੁਣ ਰਹੇ ਨੇ, ਪਰ ਪਰਮੇਸ਼ਰ ਦੇ ਅੱਗੇ ਜਾ ਨਹੀਂ ਰਹੇ। ਹਾਲੇਲੂਇਆ। ਬਪਤਿਸਮਾ ਲੈ ਨਹੀਂ ਰਹੇ। ਹਾਲੇਲੂਇਆ। ਅੱਜ ਪਰਮੇਸ਼ਰ ਇੱਕੋ ਗੱਲ ਕਹਿੰਦਾ, ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਹੈ, ਕੋਈ ਪਤਾ ਨਹੀਂ ਮੈਂ ਕਦੋਂ ਆ ਜਾਣਾ ਹੈ। ਹਾਲੇਲੂਇਆ। ਅੱਜ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ, ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਮੈਨੂੰ ਵਿਸ਼ਵਾਸ ਹੈ ਜਦੋਂ ਤੁਸੀਂ ਆਓਗੇ ਮੈਂ ਬਦਲਾਂ ਤੇ ਉਠਾਇਆ ਜਾਵਾਂਗਾ। ਹਾਲੇਲੂਇਆ। ਅੱਜ ਲੋਕ ਵਿਸ਼ਵਾਸ ਨਹੀਂ ਕਰ ਰਹੇ। ਹਾਲੇਲੂਇਆ। ਫਾਲਤੂ ਦੀ ਚੀਜ਼ਾਂ ਵੱਲ ਲੱਗ ਰਹੇ ਨੇ, ਗੱਡੀਆਂ, ਉਹ ਮੰਨ ਕੇ ਚੱਲ ਵੱਡੀ ਤੁਸੀਂ ਚਰਚ ਜਾਂਦੇ ਹੋ, ਉੱਥੇ ਇੱਕੋ ਬੋਲਿਆ ਜਾਂਦਾ, ਤੁਹਾਨੂੰ ਗੱਡੀਆਂ ਮਿਲਣਗੀਆਂ, ਕੋਠੀਆਂ ਮਿਲਣਗੀਆਂ, ਕਾਰਾਂ ਮਿਲਣਗੀਆਂ। ਹਾਲੇਲੂਇਆ। ਪਰ ਪਰਮੇਸ਼ਰ ਆਪਣੇ ਅਨੁਸਾਰ ਦੇਗਾ ਨਾ। ਹਾਲੇਲੂਇਆ। ਤੁਸੀਂ ਮੰਨ ਕੇ ਚੱਲ ਤੁਹਾਡੀ 300 ਦਿਹਾੜੀ ਏ, ਮੈਂ ਇਹਨੂੰ ਬਾਈ ਨੂੰ ਕਹਿੰਦਾ ਤੈਨੂੰ ਗੱਡੀ ਮਿਲ ਜਾਣੀ ਏ ਇਸ ਸਾਲ ਵਿੱਚ, ਨਹੀਂ ਮਿਲੇਗੀ। ਹਾਲੇਲੂਇਆ। ਉਹਦੇ ਲਈ ਇਹਨੂੰ ਕੋਈ ਜੌਬ ਜਾਂ ਕੋਈ ਬਿਜ਼ਨਸ ਹੋਣਾ ਚਾਹੀਦਾ, ਫਿਰ ਇਹਨੂੰ ਮਿਲੇਗੀ। ਪਹਿਲਾਂ ਇਹਨੂੰ ਬਿਜ਼ਨਸ ਦੇਵੇਗਾ, ਫਿਰ ਪਰਮੇਸ਼ਰ ਗੱਡੀ ਦੇਵੇਗਾ। ਉੱਥੇ ਮੈਂ ਉਹਨੂੰ ਐਵੇਂ ਨਹੀਂ ਪ੍ਰੋਫੈਸੀ ਕਰ ਦਵਾਂਗਾ ਬਈ ਉਹ ਬ੍ਰਦਰ ਨੂੰ ਗੱਡੀ ਮਿਲਣ ਵਾਲੀ ਏ, ਉਹ ਬ੍ਰਦਰ ਨੂੰ ਗੱਡੀ ਮਿਲੇਗੀ, ਪਰ ਮਿਲੇਗੀ, ਪਰਮੇਸ਼ਰ ਦੇਵੇਗਾ, ਪਰ ਸਮਾਂ ਲੱਗ ਸਕਦਾ ਹੈ। ਹਾਲੇਲੂਇਆ। ਇਹ ਥੋੜਾ ਹੁਣ ਤੁਸੀਂ ਵੱਡੀ ਚਰਚ ਗਏ ਜਾਂਦੇ, ਤੁਸੀਂ ਝੋਲੀਆਂ ਭਰ ਲੋਗੇ, ਕੋਈ ਝੋਲੀ ਨਹੀਂ ਭਰੇਣੀ ਜਿੰਨਾ ਚਿਰ ਤੁਸੀਂ ਖੁਦ ਪ੍ਰਾਰਥਨਾ ਨਹੀਂ ਕਰਦੇ ਗੋਡੇ ਟੇਕ ਕੇ। ਹਾਲੇਲੂਇਆ। ਜੇ ਮੈਂ ਗੋਡੇ ਟੇਕ ਕੇ ਪ੍ਰਾਰਥਨਾ ਕਰਦਾ ਤੇ ਤਾਂ ਇੱਥੇ ਖੜਾ। ਹਾਲੇਲੂਇਆ। ਤਾਂ ਹੀ ਵਚਨ ਪੜ੍ਹ ਰਿਹਾ, ਨਹੀਂ ਤੇ ਕੋਈ ਵਚਨ ਨਹੀਂ ਪੜ੍ਹ ਸਕਦਾ। ਹਾਲੇਲੂਇਆ। ਵਚਨ ਇੱਕ ਆਪਾਂ ਇਹਨੂੰ ਹਲਕਾ ਨਹੀਂ ਲੈਣਾ। ਹਾਲੇਲੂਇਆ। ਜਿਹੜਾ ਵਚਨ ਹੈ ਖੁਦ ਪ੍ਰਭੂ ਯਿਸੂ ਮਸੀਹ ਹੈ। ਜਿਸ ਤਰ੍ਹਾਂ ਆਪਾਂ ਯੂਹੰਨਾ 'ਚ ਪੜ੍ਹਨੇ ਆ, ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਰ ਦੇ ਸੰਗ ਸੀ, ਸ਼ਬਦ ਹੀ ਪਰਮੇਸ਼ਰ ਹੈ, ਸ਼ਬਦ ਨੇ ਦੇਹ ਧਾਰ ਲਿਆ ਹੈ। ਹਾਲੇਲੂਇਆ। ਦੇਖੋ ਇਹ ਸ਼ਬਦ ਹੈ, ਇਹਨੇ ਦੇਹ ਆਪਣੇ ਚ ਹੁਣ ਧਾਰਨੀ ਹੈ। ਹਾਲੇਲੂਇਆ। ਜੇ ਹੁਣ ਬਲੈਸਿੰਗ ਲਈ ਵਚਨ ਖੁੱਲੇਗਾ, ਜੇ ਆਪਣਾ ਅੱਜ ਤੌਬਾ ਲਈ ਵਚਨ ਖੁੱਲਿਆ ਹੈ, ਤੇ ਅੱਜ ਪਰਮੇਸ਼ਰ ਆਪਾਂ ਨੂੰ ਮਾਫ ਕਰਨਗੇ, ਅੱਜ ਬਣੇਗਾ ਤੁਹਾਡੇ ਲਈ ਸਾਰਾ ਕੁਝ। ਹਾਲੇਲੂਇਆ। ਜਦੋਂ ਆਪਾਂ ਉਤਪਤੀ 'ਚ ਪੜ੍ਹਨੇ ਆ, ਵੇਖੋ ਪਰਮੇਸ਼ਰ ਬੋਲਦਾ ਗਿਆ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਸੂਰਜ ਬਣ ਜਾਵੇ ਤੇ ਸੂਰਜ ਬਣ ਗਿਆ। ਹਾਲੇਲੂਇਆ। ਉਹਨੇ ਕਿਹਾ ਖੁਸ਼ਕੀ ਇੱਕ ਥਾਂ ਇਕੱਠੀ ਹੋ ਜਾਵੇ, ਉਹ ਇਕੱਠੀ ਹੋ ਗਈ ਤੇ ਧਰਤੀ ਬਣ ਗਈ। ਹਾਲੇਲੂਇਆ। ਇਨਸਾਨ ਨੂੰ ਪਰਮੇਸ਼ਰ ਨੇ ਬਣਾ ਦਿੱਤਾ ਆਪਣੇ ਹੱਥਾਂ ਦੁਆਰਾ, ਪਰ ਉਹਦੇ ਵਿੱਚ ਆਪਣਾ ਸਾਹ ਫੂਕ ਦਿੱਤਾ, ਤਾਂ ਪਰਮੇਸ਼ਰ ਆਪਾਂ ਨੂੰ ਜ਼ਿਆਦਾ ਪਿਆਰ ਕਰਦਾ ਹੈ। ਹਾਲੇਲੂਇਆ। ਆ ਜਿਹੜਾ ਸਾਹ ਹੈ ਪਰਮੇਸ਼ਰ ਦਾ ਹੈ। ਤੁਸੀਂ ਪੜ੍ਹ ਸਕਦੇ ਹੋ ਪ੍ਰਕਾਸ਼ ਦੀ ਪੋਥੀ 'ਚ, ਕਹਿੰਦਾ ਮੈਂ ਤੁਹਾਨੂੰ ਮੂੰਹ ਵਿੱਚ ਲੈਣਾ ਹੈ। ਹਾਲੇਲੂਇਆ। ਕਹਿੰਦਾ ਜਿਹੜਾ ਠੰਡਾ ਹੈ, ਜਿਹੜਾ ਠੰਡਾ ਹੈਗਾ ਉਹ ਤੱਤਾ ਹੋ ਜਾਵੇ, ਨਹੀਂ ਤਾਂ ਮੈਂ ਉਹਨੂੰ ਉਗਲ ਸੁੱਟਾਂਗਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਪਿਆ ਹੈ, ਉੱਤੇ ਸਵਰਗ ਇੱਕੋ ਹੀ ਏ, ਤੁਸੀਂ ਸਾਰਿਆਂ ਨੇ ਪਰਮੇਸ਼ਰ ਦੇ ਮੂੰਹ ਵਿੱਚ ਜਾਣਾ ਹੈ। ਹਾਲੇਲੂਇਆ। ਅੱਜ ਪਰਮੇਸ਼ਰ ਤੁਹਾਨੂੰ ਬਚਾਣਗੇ, ਬਲੈਸ ਕਰਨਗੇ। ਤੁਸੀਂ ਆਏ ਹੋ ਤੇ ਤੋਬਾ ਤੁਹਾਨੂੰ ਮਿਲੇਗੀ। ਇੱਥੇ ਆਪਾਂ ਇੱਕ ਵਚਨ ਖੋਲਾਂਗੇ, ਯੂਹੰਨਾ 4 ਦੀ, ਆਪਾਂ ਯੂਹੰਨਾ 4 ਵਜੇ ਪੜ੍ਹਾਂਗੇ।
ਹਾਲੇਲੂਇਆ। ਇੱਥੇ ਇੱਕ ਸਾਮਰੀ ਔਰਤ ਬਾਰੇ ਲਿਖਿਆ ਗਿਆ ਹੈ, ਅਤੇ ਉਸ ਨੇ ਉਸ ਸਾਮਰੀਆ ਦੇ ਵਿੱਚੋਂ ਦੀ ਲੰਘਣਾ ਪਿਆ। ਦੇਖੋ, ਪ੍ਰਭੂ ਯਿਸੂ ਮਸੀਹ ਕੀ ਕਰਦਾ ਸੀ ਪ੍ਰਚਾਰ? ਤੁਰ ਕੇ। ਹਾਲੇਲੂਇਆ। ਜਿੱਥੇ ਉਹਨੂੰ ਆਤਮਾ ਸੈਂਸ ਕਰਦਾ ਸੀ, ਉੱਥੇ ਉਹ ਜਾਂਦਾ ਸੀ। ਹਾਲੇਲੂਇਆ। ਅੱਗੇ ਲਿਖਿਆ ਹੈ, ਉਹ ਸੁਖਾਰ ਨਾਮੇ ਸਾਮਰੀਆ ਦੇ ਇੱਕ ਨਗਰ ਦੇ ਕੋਲ ਆਇਆ ਸੀ, ਉਸ ਜ਼ਮੀਨ ਦੇ ਨੇੜੇ ਜਿਹੜੀ ਯਾਕੂਬ ਨੇ ਆਪਣੇ ਪੁੱਤਰ ਯੂਸੁਫ ਨੂੰ ਦਿੱਤੀ ਸੀ। ਹਾਲੇਲੂਇਆ। ਉੱਥੇ ਇੱਕ ਖੂਹ ਹੈਗਾ ਸੀ। ਹਾਲੇਲੂਇਆ। ਇੱਕ ਉੱਥੇ ਇਸਤਰੀ ਆਈ ਸੀ, ਸਾਮਰੀ ਇਸਤਰੀ, ਉਹ ਪਾਣੀ ਭਰਨ ਆਈ ਸੀ। ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਕੀ ਕਿਹਾ? ਤੁਸੀਂ ਮੈਨੂੰ ਜਲ ਦਿਓ। ਹਾਲੇਲੂਇਆ। ਅੱਜ ਪਰਮੇਸ਼ਰ ਮੰਗਦਾ ਹੈ ਆਪਣੇ ਕੋਲੋਂ। ਅੱਜ ਪਰਮੇਸ਼ਰ ਆਪਣੇ ਕੋਲ ਮੰਗਦਾ ਹੈ, ਤੇਰੇ ਕੋਲ ਕੀ ਹੈ? ਹਾਲੇਲੂਇਆ। ਜਲ ਕਿਹਨੂੰ ਦਰਸਾਉਂਦਾ ਹੈ? ਹਾਲੇਲੂਇਆ। ਆਪਣੀ ਖੁਦ ਦੀ ਆਤਮਾ ਨੂੰ। ਹਾਲੇਲੂਇਆ। ਆਪਣੀ ਖੁਦ ਇਨਸਾਨ ਦਾ ਆਤਮਾ ਮੰਗਦਾ ਹੈ ਪਰਮੇਸ਼ਰ, ਜੀਵਨ ਮੰਗਦਾ ਹੈ, ਤੁਹਾਡਾ ਦਿਲ ਮੰਗਦਾ ਹੈ। ਹਾਲੇਲੂਇਆ। ਅੱਜ ਦਿਲ ਵਿੱਚ ਤਾਂ ਗੰਦੇ ਵਿਚਾਰ, ਗੰਦੀ ਸੋਚ ਚੱਲ ਰਹੀ ਹੈ। ਪਰਮੇਸ਼ਰ ਕਹਿੰਦਾ, ਉਹਨੂੰ ਤੁਸੀਂ ਪਰੇ ਸੱਟ ਦਿਓ, ਤੁਹਾਡਾ ਆਤਮਾ ਚਾਹੀਦਾ ਮੈਨੂੰ। ਹਾਲੇਲੂਇਆ। ਹੁਣ ਮੇਰੇ ਅੰਦਰ ਮੇਰਾ ਆਤਮਾ ਪਰਮੇਸ਼ਰ ਦੇ ਵੱਸ 'ਚ ਏ, ਤਾਂ ਹੀ ਮੇਰੇ ਮੂੰਹ 'ਚ ਪ੍ਰੋਫੈਸੀ ਨਿਕਲਦੀ ਏ। ਹਾਲੇਲੂਇਆ। ਅੱਜ ਇਸ ਤਰ੍ਹਾਂ ਪਰਮੇਸ਼ਰ ਚਾਹੁੰਦਾ ਹੈ, ਤੁਹਾਡਾ ਆਤਮਾ ਮੇਰੇ ਹੱਥ ਵਿੱਚ ਹੋਵੇ ਤੇ ਮੈਂ ਸਭ ਕੁਝ ਕਰ ਸਕਦਾ, ਸਭ ਕੁਝ ਬਣਾ ਸਕਦਾ। ਇੱਥੇ ਲਿਖਿਆ ਹੈ, ਅੱਗੇ ਕਿਹਾ ਸੀ ਪਰਮੇਸ਼ਰ ਨੇ, ਕਿਉਂਕਿ ਜੋ ਉਸ ਦੇ ਚੇਲੇ ਖਾਣ ਲਈ ਕੁਝ ਮੁੱਲ ਲੈਣ ਲਈ ਨਗਰ ਵਿੱਚ ਗਏ ਹੋਏ ਸਨ, ਤਾਂ ਸਾਮਰੀ ਤੀਵੀਂ ਨੇ ਉਸ ਨੂੰ ਆਖਿਆ, ਭਲਾ ਤੂੰ ਯਹੂਦੀ ਹੋ ਕੇ ਮੇਰੇ ਕੋਲੋਂ, ਜੋ ਸਾਮਰੀ ਤੀਵੀਂ ਹਾਂ, ਪੀਣ ਨੂੰ ਕਿਵੇਂ ਮੰਗਦਾ ਹੈ? ਕਿਉਂਕਿ ਜੋ ਯਹੂਦੀ ਸਾਮਰੀਆਂ ਨਾਲ ਨਹੀਂ ਵਰਤਦੇ। ਹਾਲੇਲੂਇਆ। ਇਹ ਸਾਮਰੀ ਔਰਤ ਹੈਗੀ ਸੀ, ਇਹਨਾਂ ਨਾਲ ਲੋਕ ਵੈਰ ਰੱਖਦੇ ਸੀ। ਹਾਲੇਲੂਇਆ। ਇਹ ਪੁਰਾਣੇ ਸਮੇਂ 'ਚ ਤੁਸੀਂ ਪੜ੍ਹ ਸਕਦੇ ਹੋ, ਛੂਤ ਛਾਤ ਹੈਗਾ ਸੀ, ਲੋਕੀ ਛੂਹਣਾ ਵੀ ਪਸੰਦ ਨਹੀਂ ਕਰਦੇ ਸੀ ਦੂਜੇ ਨੂੰ। ਹਾਲੇਲੂਇਆ। ਜੇ ਉਹ ਕਿਸੇ ਚੀਜ਼ ਨੂੰ ਛੂਹ ਲੈਂਦੇ ਸੀ, ਉਹ ਪਹਿਲੀ ਗੱਲ ਜੇ ਘੜੇ ਨੂੰ ਛੂਹ ਦਿੱਤਾ, ਉਹਨਾਂ ਘੜਾ ਸੱਟ ਦੇਣਾ ਹੈ। ਹਾਲੇਲੂਇਆ। ਜੇ ਖੂਹ ਕੋਲ ਚਲੇ ਗਏ ਤਾਂ ਉਹਨਾਂ ਖੂਹ ਸੱਟ ਦੇਣਾ ਹੈ। ਇਸ ਤਰ੍ਹਾਂ ਦੇ ਲੋਕ ਹੈਗੇ ਸੀ। ਹਾਲੇਲੂਇਆ। ਅੱਗੇ ਪੜ੍ਹਾਂਗੇ ਆਪਾਂ। ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਜੇ ਤੂੰ ਪਰਮੇਸ਼ਰ ਦੀ ਬਖਸ਼ਿਸ਼ ਨੂੰ ਜਾਣਦੀ ਏਂ ਕਿ ਉਹ ਕੌਣ ਹੈ ਜੋ ਤੈਨੂੰ ਆਖਦਾ ਹੈ ਕਿ ਮੈਨੂੰ ਜਲ ਪਿਆ, ਤਾਂ ਤੂੰ ਉਸ ਕੋਲੋਂ ਮੰਗਦੀ, ਉਹ ਤੈਨੂੰ ਅੰਮ੍ਰਿਤ ਜਲ ਦਿੰਦਾ। ਹਾਲੇਲੂਇਆ। ਅੱਜ ਆਪਾਂ ਜਿਹੜੀ ਚੀਜ਼ ਮੰਗਣੀ ਹੈ, ਉਹ ਮੰਗ ਨਹੀਂ ਰਹੇ ਹਾਂ। ਅੱਜ ਕੀ ਮੰਗਣਾ ਹੈ? ਪਵਿੱਤਰ ਆਤਮਾ। ਇਹ ਵੀ ਉਹ ਜਲ ਸੀ, ਆਤਮਾ ਕੱਲਾ, ਹੁਣ ਇਹ ਜਲ ਆ ਗਿਆ ਅੰਮ੍ਰਿਤ ਜਲ, ਪਵਿੱਤਰ ਆਤਮਾ। ਹਾਲੇਲੂਇਆ। ਪਰਮੇਸ਼ਰ ਦਾ ਅਭਿਸ਼ੇਕਿਤ ਆਤਮਾ। ਹਾਲੇਲੂਇਆ। ਅੱਜ ਆਪਾਂ ਨੂੰ ਪਵਿੱਤਰ ਆਤਮਾ ਦੀ ਲੋੜ ਹੈ। ਹਾਲੇਲੂਇਆ। ਬਿਨਾਂ ਪਵਿੱਤਰ ਆਤਮਾ ਤੋਂ ਬਗੈਰ ਕੁਝ ਨਹੀਂ ਕਰ ਸਕਦੇ। ਹਾਲੇਲੂਇਆ। ਰਸੂਲਾਂ ਨੇ ਜਦੋਂ ਸੇਵਕਾਈ ਸਟਾਰਟ ਕੀਤੀ, ਉਹਨਾਂ ਪਹਿਲਾਂ ਇਕੱਠੇ ਹੋਏ। ਪਰਮੇਸ਼ਰ ਨੇ ਕੀ ਕਿਹਾ ਸੀ? ਤੁਸੀਂ ਓਨਾ ਚਿਰ ਯਰੂਸ਼ਲਮ ਨੂੰ ਨਹੀਂ ਛੱਡਣਾ, ਜਿੰਨਾ ਚਿਰ ਤੁਹਾਡੇ ਉੱਤੇ ਪਵਿੱਤਰ ਆਤਮਾ ਨਾ ਉਤਰੇਗਾ। ਜਦੋਂ ਉਹਨਾਂ ਤੇ ਪਵਿੱਤਰ ਆਤਮਾ ਉਤਰਿਆ, ਉਹਨਾਂ 12 ਨੇ ਸੇਵਕਾਈ ਸਟਾਰਟ ਕਰ ਦਿੱਤੀ। ਹਾਲੇਲੂਇਆ। 120 ਜਿਹੜੇ ਚੇਲੇ ਹੈਗੇ ਸੀ, ਚੇਲੇ ਔਰ ਚੇਲੀਆਂ, ਉਹਨਾਂ ਵਿੱਚ ਮਾਤਾ ਮਰੀਅਮ ਵੀ ਹੈਗੀ ਸੀ, ਉਹ ਵੀ ਨਾਲ, ਹਾਲੇਲੂਇਆ, ਪ੍ਰਚਾਰ ਕਰਨਾ ਉਹਨਾਂ ਸ਼ੁਰੂ ਕਰ ਦਿੱਤਾ ਤੇ ਕਲੀਸਿਆ ਆਰੰਭਕ ਹੋ ਗਈ। ਹਾਲੇਲੂਇਆ। ਉਹਨਾਂ ਦੀ ਕਲੀਸਿਆ ਵਿੱਚ ਤਾਂ ਸਵਰਗਦੂਤ ਕੰਮ ਕਰਦੇ ਸੀ। ਅੱਜ ਦੀ ਕਲੀਸਿਆ 'ਚ ਸਵਰਗਦੂਤ ਛੱਡ, ਪਰਮੇਸ਼ਰ ਦਾ ਆਤਮਾ ਵੀ ਨਹੀਂ ਕੰਮ ਕਰ ਰਿਹਾ। ਹਾਲੇਲੂਇਆ। ਆਪਣੀ ਸੋਚ ਦੇ ਅਨੁਸਾਰ ਵਚਨ ਸੁਣਾ ਰਹੇ ਨੇ, ਕੋਈ ਪਤਾ ਨਹੀਂ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ। ਹਾਲੇਲੂਇਆ। ਤੁਸੀਂ ਵੱਡੀਆਂ ਮਿਨਿਸਟਰੀਆਂ ਦਾ ਪ੍ਰਚਾਰ ਸੁਣਿਆ ਹੋਣਾ ਹੈ, ਉਹਨਾਂ ਦਾ ਪ੍ਰਚਾਰ ਅਲੱਗ ਜਿਹਾ ਹੁੰਦਾ ਹੈ। ਹਾਲੇਲੂਇਆ। ਉਹ ਪਹਿਲਾਂ ਸਟੱਡੀ ਕਰਨਗੇ, ਫਿਰ ਉਹਨਾਂ ਨੂੰ ਪ੍ਰਚਾਰ ਦੇਣਾ ਹੈ। ਹਾਲੇਲੂਇਆ। ਪਰ ਜਿਹੜਾ ਇੱਥੇ ਪ੍ਰਚਾਰ ਹੋ ਰਿਹਾ, ਇਹ ਆਤਮਾ ਦੁਆਰਾ ਕੀਤਾ ਜਾ ਰਿਹਾ ਹੈ। ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਕੀ ਹੈ? ਪਵਿੱਤਰ ਆਤਮਾ। ਜੇ ਪਵਿੱਤਰ ਆਤਮਾ ਰਸੂਲਾਂ ਤੇ ਉਤਰਿਆ ਤੇ ਉਹਨਾਂ ਦੇਖੋ ਚਮਤਕਾਰ ਕੀਤੇ। ਵੇਖੋ, ਪਤਰਸ ਤੇ ਯੋਹੰਨਾ ਕੀ ਕਰਨ ਜਾ ਰਹੇ ਸੀ? ਪ੍ਰਾਰਥਨਾ। ਅਤੇ ਜਮਾਂਦਰੂ ਲੰਗੜਾ, ਹਾਲੇਲੂਇਆ, ਬੈਠਾ ਸੀ ਫਾਟਕ ਤੇ, ਦਰਵਾਜ਼ੇ ਅੱਗੇ। ਤੇ ਉਹਨਾਂ ਕੀ ਕਿਹਾ? ਕਹਿੰਦੇ, ਸਾਡੇ ਕੋਲ ਸੋਨਾ ਚਾਂਦੀ ਤਾਂ ਹੈ ਨਹੀਂ, ਜੋ ਸਾਡੇ ਕੋਲ ਹੈਗਾ ਉਹ ਤੈਨੂੰ ਦਿੰਨੇ ਆਂ। ਹਾਲੇਲੂਇਆ। ਉਹਨਾਂ ਕਿਹਾ, ਯਿਸੂ ਮਸੀਹ ਦੇ ਨਾਮ ਵਿੱਚ ਖੜਾ ਹੋ, ਤੇ ਉਸੇ ਸਮੇਂ ਉਹ ਖੜਾ ਹੋ ਗਿਆ। ਹਾਲੇਲੂਇਆ। ਜਮਾਂਦਰੂ ਲੰਗੜਾ ਚੱਲਣ ਲੱਗ ਪਿਆ। ਅੱਜ ਆਪਾਂ ਨੂੰ ਅਭਿਸ਼ੇਕ ਦੀ ਕਮੀ ਹੈ। ਜੇ ਆਪਣੇ 'ਚ ਅਭਿਸ਼ੇਕ ਆ ਗਿਆ ਤੇ ਚਮਤਕਾਰ ਵੀ ਹੋਣਗੇ। ਹਾਲੇਲੂਇਆ। ਅੱਜ ਆਪਣੇ 'ਚ ਕਮੀ ਹੈ, ਜੇ ਆਪਣੇ 'ਚ ਕਮੀਆਂ ਨਿਕਲ ਜਾਵਣ ਕਿ ਪਰਮੇਸ਼ਰ ਆਪਾਂ ਨੂੰ ਆਜ਼ਾਦ ਕਰੇਗਾ। ਤੋਬਾ ਕਰੋ, ਪਰਮੇਸ਼ਰ ਤੁਹਾਡੇ ਨੇੜੇ ਹੈ, ਤੁਹਾਨੂੰ ਆਜ਼ਾਦ ਕਰੇਗਾ। ਅੱਜ ਮੈਨੂੰ ਆਤਮਾ ਕਹਿ ਰਿਹਾ, ਤੁਹਾਨੂੰ ਸਾਮਰਥ ਦੇਵੇਗਾ। ਤੁਹਾਡੇ ਤੇ ਲੇ ਹੈਂਡ ਹੋਵੇਗੀ ਇੱਕ ਇੱਕ ਜਣੇ ਤੇ। ਤੁਸੀਂ ਸਾਮਰਥ ਨੂੰ ਸੰਭਾਲਣਾ ਹੈ। ਸਾਮਰਥ ਆਏਗੀ, ਪਰ ਸਾਮਰਥ ਤੁਸੀਂ ਸੰਭਾਲਣਾ ਹੈ। ਸੰਭਾਲੋਗੇ ਤੇ ਪਰਮੇਸ਼ਰ ਕੰਮ ਕਰੇਗਾ। ਹੁਣ ਆਪਾਂ ਅੱਗੇ ਪੜ੍ਹਾਂਗੇ ਯੂਹੰਨਾ 8 ਦੀ 3 ਤੋਂ 11। ਹਾਲੇਲੂਇਆ। ਇੱਥੇ ਲਿਖਿਆ ਹੈ, ਤਾਂ ਗ੍ਰੰਥੀਆਂ ਤੇ ਫਰੀਸੀਆਂ ਇੱਕ ਤੀਵੀਂ ਨੂੰ ਲਿਆਏ ਅਤੇ ਜਿਹੜੀ ਜਨਾਹ ਵਿੱਚ ਫੜੀ ਗਈ ਸੀ, ਤੇ ਉਸ ਨੂੰ ਵਿਚਕਾਰ ਖੜਾ ਕਰਕੇ ਕਿਹਾ, ਗੁਰੂ ਜੀ, ਇਹ ਤੀਵੀਂ ਠੀਕ ਜਨਾਹ ਦੇ ਵੇਲੇ ਫੜੀ ਗਈ ਹੈ। ਹਾਲੇਲੂਇਆ। ਇੱਥੇ ਕੀ ਪਰਮੇਸ਼ਰ ਕਹਿ ਰਿਹਾ ਹੈ? ਇੱਕ ਔਰਤ ਸੀ, ਉਹ ਪਾਪ ਕਰ ਰਹੀ ਸੀ ਤੇ ਪਰਮੇਸ਼ਰ ਅੱਜ ਉਹਨੂੰ ਆਜ਼ਾਦ ਇੱਥੇ ਕਰਨ ਵਾਲੇ ਨੇ, ਉਹ ਆਪਾਂ ਅੱਗੇ ਪੜ੍ਹਾਂਗੇ। ਅਤੇ ਮੂਸਾ ਦੀ ਤੌਰੇਤ ਵਿੱਚ ਸਾਨੂੰ ਹੁਕਮ ਦਿੱਤਾ ਗਿਆ ਹੈ ਜੋ ਇਹ ਅਜਿਹੀਆਂ ਨੂੰ ਪੱਥਰ ਨਾਲ ਮਾਰ ਸੁੱਟੋ, ਫਿਰ ਜੋ ਇਹ ਅਜਿਹੀਆਂ ਨੂੰ ਪੱਥਰ ਨਾਲ ਮਾਰ ਸੁੱਟੋ। ਹਾਲੇਲੂਇਆ। ਫਿਰ ਤੂੰ ਇਹਦੇ ਹੱਕ ਵਿੱਚ ਕੀ ਆਖਦਾ ਹੈ? ਵੇਖੋ, ਜਿਹੜੇ ਕਿਸੇ ਯਹੂਦੀ ਤੇ ਫਰੀਸੀ, ਉਹ ਪਰਮੇਸ਼ਰ ਨੂੰ ਤਾਂ ਪਰ ਮੰਨਦੇ ਸੀ, ਪਰ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦੇ ਸੀ। ਹਾਲੇਲੂਇਆ। ਅੱਜ ਵੀ ਦਾਸ ਪਾਸਟਰ ਹੈਗੇ ਨੇ, ਪਰਮੇਸ਼ਰ ਨੂੰ ਤਾਂ ਮੰਨਦੇ ਨੇ, ਪਰ ਪਵਿੱਤਰ ਆਤਮਾ ਦੀ ਗੱਲ ਨਹੀਂ ਮੰਨਦੇ। ਹਾਲੇਲੂਇਆ। ਪਹਿਲੇ ਸਮੇਂ 'ਚ ਪਰਮੇਸ਼ਰ ਯਹੋਵਾ ਖੁਦ ਕੰਮ ਕਰਦਾ ਸੀ। ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਆਇਆ। ਹੁਣ ਇਕੱਲਾ ਕੋਈ ਨਹੀਂ ਆਣਾ, ਹੁਣ ਇੱਕੋ ਪਵਿੱਤਰ ਆਤਮਾ ਕੰਮ ਕਰ ਰਿਹਾ ਹੈ। ਉਹਦੀ ਆਵਾਜ਼ ਜਿਹਨੇ ਸੁਣ ਲਈ, ਉਹ ਆਜ਼ਾਦ ਹੋ ਜਾਵੇਗਾ। ਜਿਹਨੇ ਪਵਿੱਤਰ ਆਤਮਾ ਦੀ ਆਵਾਜ਼ ਨਾ ਸੁਣੀ, ਉਹਦਾ ਤਾਂ ਨਿਆਂ ਕੀਤਾ ਜਾਣਾ ਹੈ। ਹਾਲੇਲੂਇਆ। ਵਚਨ 'ਚ ਖੁਦ ਲਿਖਿਆ ਹੈ, ਕਹਿੰਦਾ, ਹੋਰ ਤੁਸੀਂ ਜਿਹਦੇ ਖਿਲਾਫ ਮਰਜ਼ੀ ਬੋਲ ਲੋਗੇ, ਪਿਤਾ ਦੇ ਖਿਲਾਫ ਬੋਲੋਗੇ, ਪੁੱਤਰ ਦੇ ਖਿਲਾਫ ਬੋਲੋਗੇ, ਪਰ ਜਿਹੜਾ ਪਵਿੱਤਰ ਆਤਮਾ ਦੇ ਖਿਲਾਫ ਬੋਲੇਗਾ, ਉਹ ਮਾਫ ਨਹੀਂ ਕੀਤਾ ਜਾਣਾ। ਹਾਲੇਲੂਇਆ। ਅੱਜ ਜਿਹੜਾ ਕੋਈ ਅਭਿਸ਼ੇਕਤ ਹੈਗਾ, ਪਰਮੇਸ਼ਰ ਦਾ ਆਤਮਾ ਜਿਹਦੇ 'ਚ ਰਹਿੰਦਾ, ਉਹ ਆਪਾਂ ਨੂੰ ਸੋਚ ਸਮਝ ਕੇ ਹੀ ਬੋਲਣਾ ਚਾਹੀਦਾ ਹੈ, ਨੁਕਸਾਨ ਹੋ ਜਾਂਦਾ ਹੈ। ਅੱਗੇ ਪੜ੍ਹਾਂਗੇ ਆਪਾਂ। ਪਰ ਉਹਨਾਂ ਨੇ ਉਹਨੂੰ ਪਰਤਾਉਣ ਲਈ ਇਹ ਗੱਲਾਂ ਕਹੀਆਂ ਅਤੇ ਉਸ ਉੱਤੇ ਉਂਝ ਲਾਉਣ ਦਾ ਮੌਕਾ ਮਿਲੇ, ਯਿਸੂ ਨੇ ਹੇਠਾਂ ਨਿਉ ਕੇ ਉਂਗਲ ਨਾਲ ਧਰਤੀ ਉੱਤੇ ਲਿਖਣ ਲੱਗਾ। ਹਾਲੇਲੂਇਆ। ਦੇਖੋ, ਇਹ ਉਂਗਲਾਂ ਉਦੋਂ ਪ੍ਰਗਟ ਹੋਈਆਂ ਸੀ ਜਦੋਂ ਦਾਨੀਏਲ ਵੇਲੇ। ਇੱਕ ਦਾਨੀਏਲ ਵਾਲਾ ਵਚਨ ਪੜ੍ਹਾਂਗੇ। ਹਾਲੇਲੂਇਆ। ਦਾਨੀਏਲ 'ਚ ਕੀ ਲਿਖਿਆ ਹੈ? ਜਦੋਂ ਵੇਖੋ, ਇੱਕ ਰਾਜਾ ਹੈਗਾ ਸੀ, ਰਾਜੇ ਨੇ ਜਿਹੜੇ ਪਰਮੇਸ਼ਰ ਦੇ ਭਾਂਡੇ ਹੈਗੇ ਸੀ, ਪਰਮੇਸ਼ਰ ਦੇ ਬਰਤਨ ਸੀ, ਹੰਕਾਰ ਵਿੱਚ ਆ ਕੇ ਉਹਦੇ 'ਚ ਉਹਨੇ ਦਾਰੂ ਪੀਤੀ ਸੀ। ਹਾਲੇਲੂਇਆ। ਤੇ ਦੇਖੋ, ਪਰਮੇਸ਼ਰ ਦੀਆਂ ਉਂਗਲਾਂ ਪ੍ਰਗਟ ਹੋਈਆਂ ਸੀ ਦੀਵਾਰ ਤੇ। ਹਾਲੇਲੂਇਆ। ਉਹਦੇ 'ਚ ਗੈਰ ਭਾਸ਼ਾ ਲਿਖੀ ਹੋਈ ਸੀ। ਤੇ ਦੇਖੋ, ਜਦੋਂ ਗੈਰ ਭਾਸ਼ਾ ਦਾ ਅਰਥ ਕੀਤਾ ਗਿਆ, ਦਾਨੀਏਲ ਨੇ ਕੀਤਾ, ਤੇ ਉਸ ਸਮੇਂ ਪਰਮੇਸ਼ਰ ਦਾ ਨਿਆਂ ਪ੍ਰਗਟ ਹੋਇਆ ਤੇ ਉਹਦਾ ਰਾਜ ਖੋਹਿਆ ਗਿਆ ਸੀ। ਹਾਲੇਲੂਇਆ। ਉਹਦਾ ਰਾਜ ਖੋਹ ਲਿਆ ਸੀ ਪਰਮੇਸ਼ਰ ਨੇ। ਅੱਜ ਜਿਹੜੀ ਗੈਰ ਭਾਸ਼ਾ ਹੈ, ਮਾੜੀ ਮੋਟੀ ਨਹੀਂ ਹੈ। ਅੱਜ ਤੁਹਾਡੇ ਕੋਲ ਗੈਰ ਭਾਸ਼ਾ ਕਿ ਤੁਸੀਂ ਗੈਰ ਭਾਸ਼ਾ ਬੋਲ ਸਕਦੇ ਹੋ। ਹਾਲੇਲੂਇਆ। ਲੈ ਸਕਦੇ ਹੋ। ਗੈਰ ਭਾਸ਼ਾ ਜਿਹੜਾ ਬੋਲਦਾ, ਸਿੱਧੀ ਪਰਮੇਸ਼ਰ ਨਾਲ ਗੱਲ ਕਰਦਾ ਹੈ। ਵਚਨ ਤੁਸੀਂ ਪੜ੍ਹ ਸਕਦੇ ਹੋ, ਲਿਖਣਾ ਵੀ ਲਿਖ ਵੀ ਸਕਦੇ ਹੋ। ਇਹ ਲਿਖਿਆ ਹੋਇਆ ਹੈ ਪਹਿਲਾ ਕੁਰਿੰਥੀਆਂ 12 ਵਿੱਚ, 12 ਵਿੱਚ ਤੁਸੀਂ ਪੜ੍ਹ ਸਕਦੇ ਹੋ। 12 ਵਿੱਚ ਵਰਦਾਨ ਲਿਖੇ ਹੋਏ ਨੇ, 14 ਵਿੱਚ ਲਿਖਿਆ ਹੋਇਆ ਹੈ ਗੈਰ ਭਾਸ਼ਾ ਕੀ ਹੈ। ਹਾਲੇਲੂਇਆ। ਵਰਦਾਨ ਕੀ ਨੇ? ਅੱਜ ਆਪਣੇ ਲੋਕ ਆਸ਼ੀਸ਼ਾਂ ਬਰਕਤਾਂ ਮੰਗ ਰਹੇ ਨੇ, ਪਰ ਵਰਦਾਨ ਨਹੀਂ ਮੰਗ ਰਹੇ। ਹਾਲੇਲੂਇਆ। ਅੱਜ ਵਰਦਾਨ ਮੰਗਣ ਦੀ ਲੋੜ ਹੈ। ਪਹਿਲਾ ਕੁਰਿੰਥੀਆਂ 14 ਦੀ 2 ਵਿੱਚ ਲਿਖਿਆ ਹੈ, ਕਹਿੰਦਾ ਜਿਹੜਾ ਗੈਰ ਭਾਸ਼ਾ ਬੋਲਦਾ ਹੈ, ਉਹ ਮਨੁੱਖ ਨਾਲ ਨਹੀਂ, ਪਰਮੇਸ਼ਰ ਨਾਲ ਬੋਲਦਾ ਹੈ। ਹਾਲੇਲੂਇਆ। ਜੇ ਤੁਸੀਂ ਗੈਰ ਭਾਸ਼ਾ ਬੋਲਣੀ ਸ਼ੁਰੂ ਕਰ ਦਿੱਤੀ, ਤੁਹਾਡੇ ਪਰਿਵਾਰ, ਤੁਹਾਡੀ ਫੈਮਿਲੀ, ਇੱਥੋਂ ਤੱਕ ਤੁਸੀਂ ਵੀ ਬਦਲ ਜਾਓਗੇ। ਹਾਲੇਲੂਇਆ। ਤੁਹਾਡੀ ਸੇਵਕਾਈ ਵੀ ਵਧੇਗੀ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਅੱਗੇ ਲਿਖਿਆ ਹੈ, ਜਦ ਉਹਨੇ ਉਸ ਤੋਂ ਪੁੱਛੇ ਗਏ ਤਾਂ ਉਸ ਨੇ ਸਿੱਧੇ ਹੋ ਕੇ ਉਹਨਾਂ ਨੂੰ ਆਖਿਆ, ਜਿਹੜਾ ਤੁਹਾਡੇ ਵਿੱਚ ਨਿਰਦੋਸ਼ ਹੋਵੇ, ਉਹ ਪਹਿਲਾਂ ਉਸ ਨੂੰ ਪੱਥਰ ਮਾਰੇ। ਹਾਲੇਲੂਇਆ। ਪਰਮੇਸ਼ਰ ਉਹਨਾਂ ਦੇ, ਦੇਖੋ, ਇਹ ਉਂਗਲ ਨਾਲ ਕਿਉਂ ਲਿਖ ਰਿਹਾ ਸੀ? ਉਹਨਾਂ ਨੂੰ ਦੇਖ ਰਿਹਾ ਸੀ, ਉਹਨਾਂ ਦੇ ਜੋ ਉਹਨਾਂ ਕੀਤਾ ਸੀ ਪਾਪ ਪਰਮੇਸ਼ਰ ਸਾਹਮਣੇ ਭੇਜ ਰਿਹਾ ਸੀ ਬਈ ਇਹ ਪਾਪੀ ਹੈਗੇ ਨੇ ਸਾਰੇ, ਤੇ ਪਰਮੇਸ਼ਰ ਨੇ ਉੱਥੇ ਨਿਆਂ ਪ੍ਰਗਟ ਕੀਤਾ। ਹਾਲੇਲੂਇਆ। ਇੱਥੇ ਲਿਖਿਆ ਹੈ, ਫਿਰ ਹੇਠਾਂ ਨਿਉ ਕੇ ਉਂਗਲ ਨਾਲ ਧਰਤੀ ਉਤੇ ਲਿਖਣ ਲੱਗਾ। ਇਹ ਸੁਣ ਕੇ ਉਹ ਵੱਡਿਆਂ ਤੋਂ ਲੈ ਕੇ ਛੋਟਿਆਂ ਤੀਕ ਇੱਕ ਇੱਕ ਕਰਕੇ ਨਿਕਲ ਗਏ ਅਤੇ ਯਿਸੂ ਇਕੱਲਾ ਹੀ ਰਹਿ ਗਿਆ। ਉਹ ਤੀਵੀਂ ਵਿਚਕਾਰ ਖੜੀ ਸੀ। ਹਾਲੇਲੂਇਆ। ਦੇਖੋ, ਜਦੋਂ ਪਰਮੇਸ਼ਰ ਨੇ ਉਹਨਾਂ ਦਾ ਨਿਆਂ ਕੀਤਾ, ਜਦੋਂ ਉਹਨਾਂ ਦੇ ਪਾਪ ਲਿਖੇ ਤੇ ਸਾਰੇ ਚਲੇ ਗਏ। ਹਾਲੇਲੂਇਆ। ਪਰਮੇਸ਼ਰ ਸਭ ਕੁਝ ਕਰ ਸਕਦਾ ਹੈ। ਅੱਜ ਤੁਸੀਂ ਪਾਪ ਕੀਤਾ ਹੈ, ਜੋ ਮਰਜ਼ੀ ਕੀਤਾ ਹੈ, ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਖਿਮਾ ਕਰ ਦਿੱਤਾ। ਕਹਿੰਦਾ, ਜੇ ਮੈਂ ਸਾਮਰੀ ਔਰਤ ਨੂੰ ਮਾਫ ਕਰ ਸਕਣਾ ਤੇ ਤੁਹਾਨੂੰ ਵੀ ਮਾਫ ਕਰਾਂਗਾ। ਹਾਲੇਲੂਇਆ। ਜੋ ਜਨਾਹਕਾਰ ਔਰਤ ਨੂੰ ਮਾਫ ਕਰ ਸਕਦਾ ਹੈ ਤੇ ਅੱਜ ਆਪਾਂ ਨੂੰ ਵੀ ਮਾਫ ਕਰੇਗਾ। ਉਹ ਪਿਓ ਹੈ ਆਪਣਾ, ਮੰਗ ਸਕਣੇ ਆ। ਹਾਲੇਲੂਇਆ। ਕੋਈ ਧਰਮੀ ਨਹੀਂਗਾ। ਹਾਲੇਲੂਇਆ। ਸਾਰੇ ਪਾਪ ਕਰਦੇ ਨੇ। ਇਹ ਨਾ ਸੋਚੋ ਮੈਂ ਹੈਗਾ, ਮੇਰੇ ਕੋਲ ਵੀ ਕੋਈ ਥੋੜੀ ਬਹੁਤੀ ਛੋਟੀ ਗਲਤੀ ਹੋ ਜਾਂਦੀ, ਪਰ ਮੈਨੂੰ ਵੀ ਮਾਫੀ ਮੰਗਣੀ ਪੈਂਦੀ ਹੈ। ਹਾਲੇਲੂਇਆ। ਇਹ ਨਾ ਸੋਚੋ ਸਾਰੇ ਧਰਮੀ ਨੇ। ਗਲਤੀ ਹਰੇਕ ਕੋਲ ਹੁੰਦੀ ਹੈ, ਪਰ ਆਪਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਅੱਗੇ ਪੜ੍ਹਾਂਗੇ ਆਪਾਂ। ਤਾਂ ਯਿਸੂ ਨੇ ਸਿੱਧੇ ਹੋ ਕੇ ਉਹਨੂੰ ਆਖਿਆ, "ਏ ਤੀਮਤ, ਤੂੰ ਕਿੱਥੇ ਹੈ?" ਤੀਮਤ ਮਤਲਬ ਔਰਤ ਬਾਰੇ ਕਿਹਾ ਗਿਆ ਇੱਥੇ। "ਕੀ ਕਿਸੇ ਨੇ ਤੇਰੇ ਉੱਤੇ ਸਜ਼ਾ ਦਾ ਹੁਕਮ ਨਾ ਦਿੱਤਾ?" ਉਹ ਬੋਲੀ, "ਪ੍ਰਭੂ ਜੀ, ਕਿਸੇ ਨੇ ਵੀ ਨਹੀਂ।" ਤਾਂ ਯਿਸੂ ਨੇ ਕਿਹਾ, "ਮੈਂ ਵੀ ਨਹੀਂ ਦਿੰਦਾ, ਜਾ, ਇਹਤੋਂ ਅੱਗੇ ਫਿਰ ਪਾਪ ਨਾ ਕਰੀਂ।" ਹਾਲੇਲੂਇਆ। ਪਰ ਪਰਮੇਸ਼ਰ ਮਾਫੀ ਦੇ ਦਿੰਦਾ ਹੈ, ਪਰ ਇੱਕ ਆਪਣੇ ਨਾਲ ਵਾਅਦਾ ਕਰਦਾ ਹੈ, ਕਹਿੰਦਾ, ਪੁੱਤਰ, ਬੇਟੀ, ਬੱਚੇ, ਅੱਜ ਤੋਂ ਬਾਅਦ ਪਾਪ ਨਾ ਕਰੀਂ, ਇਹ ਨਾ ਹੋਵੇ ਤੇਰੇ ਤੇ ਹੋਰ ਮੁਸੀਬਤ ਆ ਜਾਵੇ, ਫਿਰ ਤੂੰ ਕਹੇਂਗਾ, ਪਰਮੇਸ਼ਰ ਦੇ ਵਚਨ ਨੂੰ ਸੁਣਿਆ ਸੀ ਮੈਂ, ਬੰਦਗੀ ਤੇ ਗਿਆ ਸੀ, ਪਾਸਟਰ ਨੇ ਪ੍ਰਾਰਥਨਾ ਕੀਤੀ ਤੇ ਫਿਰ ਵੀ ਫਰਕ ਨਹੀਂ ਪਿਆ। ਕਿਉਂ ਨਹੀਂ ਪਿਆ? ਗਲਤੀ ਤੁਸੀਂ ਜਦੋਂ ਖੁਦ ਕਰੋਗੇ ਤੇ ਫਿਰ ਪਰਮੇਸ਼ਰ ਪਿੱਛੇ ਹਟ ਜਾਂਦਾ ਹੈ। ਹਾਲੇਲੂਇਆ। ਦੇਖੋ, ਨਬੀਆਂ ਨਾਲ ਪਰਮੇਸ਼ਰ ਗੱਲ ਕਰਨੀ ਬੰਦ ਕਰ ਗਿਆ ਸੀ, 400 ਸਾਲ ਉਹਨੇ ਗੱਲ ਨਹੀਂ ਕੀਤੀ। ਜਦੋਂ ਪਰਮੇਸ਼ਰ ਨੇ ਆਖਾ ਦਿੱਤਾ।